ਇਹਨਾਂ ਦੇ ਵਿਚਾਲੇ ਆ ਤੂੰ ਸਾਰੇ ਉਹਨਾਂ ਦਾ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਸ ਵੇਲੇ ਜੱਗੂ ਐ ਇਹਦਾ ਸੈਦੋ ਆਲ ਪਿੰਡ ਐ ਇੱਕ ਪਾਸੇ ਹਾਕਮ ਵਾਲੀਆ ਤਿਆਰ ਵਰ ਤਿਆਰ ਐ ਕਬੱਡੀ ਦਾ ਰੈਂਬੋ ਔਰ ਦੂਜੇ ਪਾਸੇ ਫਰਿਆਦ ਮਲੂਕੋੜੀ ਤਿਆਰ ਵਰ ਤਿਆਰ ਸ਼ਕਰਪੁਰ ਤੇ ਕਹਿੰਦੇ ਪਰਸਾਲਪੁਰ ਦੀ ਟੱਕਰ ਵੱਡੀ ਅੱਜ ਘਾਂਗੇ ਦੇ ਵਿੱਚ ਮਿੱਤਰੋ ਸੱਚੇ ਪਾਤਸ਼ਾਹ ਮਿਹਰ ਕਰੇ ਗੁਰੂ ਮਾਰਾ ਮਿਹਰ ਕਰੇ ਦੇਖੀ ਮੁੰਡੇ ਨੂੰ ਸਾਂਭੀ ਜਰਾਂ ਜੱਗੂ ਠੀਕ ਐ ਜੱਗੂ ਬਿਲਕੁਲ ਠੀਕ ਐ ਤੁਹਾਡੀਆਂ ਦਵਾਵਾਂ ਨੇ ਤੁਹਾਡੀਆਂ ਦਵਾਵਾਂ ਨੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਬਹੁਤ ਬਹੁਤ ਸਤਿਕਾਰ ਜੱਗੂ ਠੀਕ ਐ ਕਿਉਂਕਿ ਠੰਡ ਬਹੁਤ ਐ ਠੰਡ ਕਰਮਜੀਤ ਬਹੁਤ ਪੈਂਦੀ ਐ 75 ਕਿਲੋ ਦੀਆਂ ਟੀਮਾਂ ਗੁਰਵਿੰਦਰ ਕਹਿੰਦਾ 9 ਵਜੇ ਦੇ ਨੂੰ ਆਪਾਂ ਫਾਈਨਲ ਕਰਵਾ ਦੇਣਾ 9 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਮੈਚ ਜਿਹੜਾ ਐ ਅੱਜ ਦੇ ਦਿਨ ਦਾ ਕਰਵਾ ਦੇਣਾ ਅਮਰੀਕ ਪਾ ਫਿਰ ਗੱਲ ਕਰਦੇ ਨੌਜਾਨ ਆਹ ਸਾਹਮਣੇ ਐਸੇ ਦੀ ਐਸੇ ਦੀ ਐਸੇ ਦੀ ਆਹ ਗੱਲ ਹੋਵੇਗੀ ਜਰੂਰ ਲਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਆ ਮੇਰੇ ਮਿੱਤਰੋ ਓ ਕਿੱਥੇ ਬਗਾਨੇ ਕਿੱਥੇ ਬਗਾਨੇ ਓ ਕਿੱਥੇ ਬਗਾਨੇ ਓ ਜੱਜਾਂ ਦਾ ਸੁਣਣ ਨਹੀਂ ਦਿੱਤਾ ਮੈਨੂੰ ਲੱਗਦਾ ਓ ਭੇਲੂ ਨੇ ਅੱਜ ਅਨਦਾਣੇ ਵਾਲੇ ਬੂਟੇ ਦਾ ਯਾਰ ਆ ਖਾ ਵਿਸ਼ਵੇ ਸਪੋਰਟਸ ਕਲੱਬ ਕਾਂਗੇ ਵੱਲੋਂ ਉਹ ਫਾਜ਼ਿਲਕਾ ਜਦਾਲਾਵਾ ਦਾ ਸੁਆਦ ਪੇਟੋ ਉਕੇ ਰਪੋਟਾ ਉਕੇ ਰਪੋਟਾ ਉਕੇ ਰਪੋਟਾ ਉਕੇ ਆ ਉਹ ਸਾਹਮਣੇ ਕਬੱਡੀ ਪਾ ਰਹੀ ਹੈ ਮੁੰਡੇ ਕਹਿੰਦੇ ਵੀ ਕੋਈ ਸ਼ਕਤੀ ਵਾਟਰ ਦਾ ਪ੍ਰਯੋਗ ਕਰਕੇ ਗਰਾਊਂਡ ਦੇ ਵਿੱਚ ਆਵੇ ਇਹਦੇ ਵੱਡੇ ਵੱਡੇ ਸਕੀਮਰ ਆ ਬਾਈ ਨੇ ਸਿੱਧਾ ਕਹਿੰਦਾ ਸਾਡੇ ਹੱਥ ਜੇ ਨਾ ਪੈਰਾਂ ਆ ਗਏ ਐ ਤੇ ਹੜੰਬਿਆਂ ਨੂੰ ਚੱਲਦੇ ਐ ਹੱਥ ਬਣ ਕੇ ਬੰਦੀ ਐ ਉਹ ਵੱਡੇ ਦਾ ਹੀ ਮੇਲਾ ਬਣ ਗਿਆ ਇਹਨਾਂ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਪਰ ਨੰਬਰ ਰੇਡਰ ਦਾ ਨੰਬਰ ਇਸ ਵੇਲੇ ਐ ਅਮਿਤ ਤਨਹੋਰੀ ਵਾਲਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਲੱਖਾਂ ਦਾ ਨੰਬਰ ਦਾ ਵਾਅਦਾ ਕਰ ਗਿਆ ਅਮਿਤ ਤਨਹੋਰੀ ਵਾਲਾ ਲਓ ਹਾਂਜੀ 75 ਕਿਲੋ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗੁਰਵਿੰਦਰ ਕੰਨਾ ਵੀ ਗਰਾਊਂਡ ਦੇ ਵਿੱਚ ਆ ਜਾਣ ਆ ਕਰਮਜੀਤ ਸਿੰਘ ਕਾਰਗਸ ਆ ਭੂਰੀਆ ਸ਼ੀਸ਼ਰ ਹੈ ਇਸ ਲਈ ਖੇਡ ਮੈਦਾਨ ਦੇ ਵਿੱਚ 72 ਕਿਲੋ ਘਾਂਗਾ ਤੇ ਜੜਕ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ 72 ਕਿਲੋ ਘਾਂਗਾ ਤੇ ਜੜਕ ਦੀਆਂ ਟੀਮਾਂ ਆ ਸੈਡੋਲੀਆਂ ਜੱਗੂ ਇਸ ਲਈ ਪਾਉਂਦਾ ਹੋਇਆ ਰੇਡ ਮਲੂਕ ਤਿਆਰ ਹੈ ਫਰਿਆ ਤਿਆਰ ਹੈ ਜੱਗੂ ਕਹਿੰਦੇ ਕਬੱਡੀ ਦਾ ਰੈਂਬੋ ਮਾਲੇ ਨੇ ਸਾਡੇ ਭਰਾ ਨੇ ਰਿਸ਼ਪਾਲ ਨੇ ਆਰਮੀ ਵਾਲੇ ਨੇ ਦਿੱਤਾ ਨਾਂ ਅੱਜ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਹੋ ਗਈ ਹੈ ਸਤਕਾਰ ਆਓ ਕਿ ਜਿਉਂਦੀ ਰਹੇ ਖੇਡ ਕਬੱਡੀ ਇਹ ਨਹੀਂ ਮੈਂ ਤੇਰਾ ਦਿੱਥਾ ਖਾਵਾ ਆਹ ਸਾਹਮਣੇ ਇੱਕ ਪਾਸੇ ਦੇਖਦਾ ਵੀ ਲੱਗਿਆ ਜੋਰ ਪੁਆਇੰਟ ਜਿਹੜਾ ਰੀਡਰ ਦਾ ਹੈ ਲੈ ਵੀ ਢਾਂਗੇ ਵਾਲਿਆ ਮਠੱਡਿਆਂ ਵਾਲੇ ਤੇਰੇ ਲਈ ਮੁਬਾਰਕਵਾਦ ਭੇਜਦੇ ਐ ਸੱਤਾ ਮਠੱਡਾ ਧਿੰਦਾ ਮਠੱਡਾ ਪਾਲਾ ਸੋਤਾ ਕੁਲਵਿੰਦਰ ਸੋਤਾ ਔਰ ਕਹਿੰਦੇ ਵੀ ਘਾਂਗੇ ਵਾਲੇ ਤੇ ਸਾਨੂੰ ਮਾਣ ਹੈ ਸਾਡਾ ਛੋਟਾ ਵੀਰ ਹੈ ਅੱਜ ਦੇ ਮੇਲੇ ਦੀ ਮੁਬਾਰਕਵਾਹ ਦੇ ਦੀ ਆਹ ਤਮਰਜੀ ਵਾਲਾ 650 ਦੀ ਪਾ ਕੇ ਆਪਣੀ ਟੀਮ ਦੇ ਲਈ ਵਾਪਸ ਆਇਆ ਚੱਲੋ ਨੌਜਵਾਨਾਂ ਪਾਓ ਗਬਰੂਆ ਕਬੱਡੀ ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪੇਡ ਲੱਗੀ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਅਮਿਤ ਤਨਹੋਰੀ ਵਾਲਾ ਨੌਜਵਾਨ ਉਹ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਮਾਲਵਾ ਦੀ ਖੇਡ ਕਲੱਬ ਵੱਲੋਂ ਖੇਡ ਆਇਆ ਅਮਿਤ ਕਹਿੰਦੇ ਤਨਹੋਰੀ ਪਿੰਡ ਦਾ ਇੱਧਰ ਦੁੱਤੇ ਵਾਲੇ ਸੰਦੀਪ ਦਾ ਯਾਰ ਕਹਿੰਦੇ ਦੀ ਪਾਇਆ ਹੋਇਆ ਆਹ ਬਿਲੋਂ ਧਨ ਦਾਦ ਹੈ ਆਹ ਦੇਖ ਲੈ ਲਾਉਟੋ ਵਾਲਿਆ ਉਹਨਾਂ ਨੇ ਧੌੜੀ ਵਾਲਾ ਫੜ ਲਿਆ ਅੱਜ ਘਾਂਜੇ ਚ ਦੇਖੀ ਚੱਲੇ ਪਣ ਦਾ ਕੀ ਹੈ ਵੀ ਘਰੇ ਜਾ ਕੇ ਇਹ ਦਾਖੂ ਵੀ ਮੈਂ ਸੋਖੀ ਹੀ ਭਾਂਪੀਆ ਵੀ ਮੈਂ ਸੋਖੀ ਮੋੜਤੀਆ ਇਹ ਰਪਿੰਦਰભાઈ ਤੀਜਾ ਮੇਲਾ ਉਹ ਤੀਜੇ ਦੇ ਆਉਣ ਵਾਲੀ ਗੱਲ ਕਰਾਂਗੇ ਗੁਰੂ ਮਹਾਰਾਜ ਮਿਹਰ ਕਰਨ ਆਹ ਸਾਹਮਣੇ ਇੱਕ ਪਾਸੇ ਵੇਖਦਾ ਵੀ ਭੂਰੀਆ ਲੈ ਵੀ ਗੁਰਵਿੰਦਰ ਅਗਲੇ ਸਾਲ ਨਰੋਲ ਕਰਵਾ ਕੇ ਜਿਹੜੀਆਂ ਬੁੱਕ ਕੀਤਾ ਨਾ ਆਪਾਂ 8 ਟੀਮਾਂ ਦੇ ਲਾਸਟ ਦਿਨ ਉਹਨਾਂ ਦੇ ਮੁਕਾਬਲੇ ਕਰਵਾਵਾਂਗੇ ਫਿਰ ਲੇਟ ਬਹੁਤ ਹੋ ਜਾਈਦਾ ਸੋ ਆਪਾਂ ਇੱਕ ਦਿਨ ਪਹਿਲਾਂ ਨਰੋਲ ਜਿਹੜੇ ਮੈਚ ਕਰਵਾ ਦਾਂਗੇ ਕਹਿੰਦਾ ਭਾਈ ਪਿਛਲੇ ਸਾਲਾਂ ਨੂੰ 40 ਮਿੰਟ ਦਾ ਫਰਕ ਪਾਦਾ ਇਹਨਾਂ ਨੂੰ ਭਾ ਦੇ ਟਰੋਲੀ ਵਾਲਿਆ ਇਹਨਾਂ ਨੂੰ ਭਾ ਦੇ ਕਾ ਪਿੱਛੇ ਲੋਕ ਬਹੁਤ ਵੇਖੀ ਜਾਂਦੇ ਆ ਇਕੱਲੇ ਤੁਸੀਂ ਨਹੀਂ ਗਰਾਊਂਡ ਦੇ ਵਿੱਚ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੱਗੂ ਦੀ ਰੇਡ ਮਲੂਕ ਅਲੀ ਮਲੂਕਾ ਮਲੂਕ ਅਲੀ ਕਰਦਾ ਕੋਸ਼ਿਸ਼ ਵੀਰ ਇੱਕ ਮੇਰੀ ਬੇਨਤੀ ਹੈ ਮੇਰਾ ਛੋਟੇ ਵੀਰੋ ਤੁਸੀਂ ਮੈਥੋਂ ਗੱਲ ਕਹਿ ਹੋ ਜਾਂਦੀ ਹੈ ਤੁਸੀਂ ਵਿਚਾਲੇ ਕੰਧ ਕੱਢ ਕੇ ਖੜ ਜਾਂਦੇ ਆ ਆ ਜਾਲ ਤੇ ਖੜ ਕੇ ਦੇਖਿਆ ਕਰੋ ਜਦੋਂ ਮਾਰਦਾ ਨਾ ਪਿੱਛੋਂ ਅਗਲਾ ਧੱਕਾ ਤੇ ਸਿੱਧਾ ਨੱਕ ਭਜਦਾ ਜਾਲ ਨਾਲ ਇਹ ਤਾਂ ਸਵੇਰ ਤੋਂ ਆ ਕੇ ਖੜ ਜਾਂਦੇ ਇਹਨਾਂ ਦਾ ਕਸੂਰ ਕੀ ਆ ਯਾਰ ਦੱਸੋ ਮੈਨੂੰ ਉਧਰ ਕਹਿੰਦੇ ਦੀਪ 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 ਉਹ ਤਬਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ ਉਹ ਲਬਾਣੇ ਵਾਲੇ ਦੇ ਉੱਤਮ ਮੁਰਜੀ ਵਾਲਾ ਫੜ ਲਿਆ ਮੇਰੇ ਬਿੱਤਰੋ 4000 ਰੁਪਿਆ ਕਲੱਬ ਵੱਲੋਂ 1100 ਰੁਪਿਆ ਜਸਵਿੰਦਰ ਮੱਗੋ ਜੀ ਵੱਲੋਂ ਬੇ ਸ਼ੰਕਰ ਜੀ 5000 ਰੁਪਿਆ ਤੁਸੀਂ ਪੁਜਦਾ ਕਰ ਦਿਓ ਇਧਰਲੇ ਪਾਸਿਓਂ ਸ਼ੰਕਰભાઈ ਨੇ 5000 ਲਾਇਆ ਸੀਗਾ ਆਹ ਲਾ ਲਿਓ ਹਸਾਬੇ ਵੀ ਕਿੰਨੇ ਪੈਸੇ ਹੋ ਗਏ ਔਰ ਇਹ ਮਾਂ ਦੇ ਗੱਫੇ ਜਿਹੜੇ ਦਿੱਤੇ ਜਾ ਰਹੇ ਆ ਲਓ ਸਾਹਮਣੇ ਅਗਲੀ ਕਬੱਡੀ ਤਨੌਰੀ ਵਾਲਾ ਅਮਿਤ ਪਾਉਂਦਾ ਰੇਡ ਸੈਕੰਡ ਸੈਮੀਫਾਈਨਲ ਮੈਚ ਪੱਤਰ ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚਣ ਆਹ ਕਮਾਲੀਆ ਰੈਮੋ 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 ਪਰ ਦੂਜੇ ਪਾਸੇ ਖੜਵੀ ਬਰੇਜ ਮੁੱਛ ਫੁੱਟ ਗੱਭਰੂ ਆਹ ਸਾਹਮਣੇ ਗੱਭਰੂ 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 ਜੇ ਕਿਤੇ ਬਿੱਲਾ ਹੁੰਦਾ ਉਹਨੇ ਕਹਿੰਦਾ ਸੀ ਸਿਰ ਆਉ ਗਿਆ ਮਰੂਆ ਬਲੋ ਦਿਵਾਵਾਂ ਨੇ ਆਹ ਕਹਿੰਦੇ ਰੇਡ ਪੈਂਦੀ ਆ ਮੇਰੇ ਮਿੱਤਰੋ ਇਹ ਬੁਰੀਆ ਕਹਿੰਦੇ ਕਬੱਡੀ ਪਾ ਰਿਹਾ ਚਾਰੇ ਤਿਆਰ ਬਰ ਤਿਆਰ ਉਹ ਚਾਰਾਂ ਦੇ ਵਿੱਚੋਂ ਦੇਖਾਂਗੇ ਕਿ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ ਅੱਜ ਕਹਿੰਦੇ ਢਾਂਗੇ ਪਿੰਡ ਦੀ ਧਰਤੀ ਹੈ ਉਹ ਜਿਲ੍ਹਾ ਫਾਜ਼ਿਲਕਾ ਦੇ ਵਿੱਚ ਉਹ ਚੋਟੀ ਦੇ ਮੁਕਾਬਲੇ ਚੱਲ ਰਹੀ ਆ ਅੱਜ ਕਹਿੰਦੇ ਅਮਰਤਾ ਖਾਲੀ ਪਿਸਤੌਲ ਨਾਲ ਓ ਜਉਣਾ ਨਹੀਂ ਫੜਿਆ ਜਾਣਾ ਖਾਲੀ ਪਿਸਤੌਲ ਨਾਲ ਓ ਜਉਣਾ ਨਹੀਂ ਫੜਿਆ ਜਾਣਾ ਰਪਿੰਦਰਾ ਜੱੱਗੂ ਓ ਆ ਜੱੱਗੂ ਇਸ ਵੇਲੇ ਸੈਤੋਵਾਲੀਆ ਕਪੂਰ ਥਲੀਆਂ ਇੱਕ ਮਾਰਚ ਨੂੰ ਕਪੂਰ ਥਲੇ ਦੇ ਵਿੱਚ ਵੀ ਵੱਡਾ ਮੇਲਾ ਹੋਣਾ ਹੈ 11 ਫਰਵਰੀ ਨੂੰ ਮਗੜੀਆਂ ਵਾਲਾ ਕਾਲਾ ਸੱਤੇ ਦੇ ਰਿਹਾ ਆਓ ਸਾਹਮਣੇ ਵੱਡੇ ਖੇਡ ਮੇਲੇ ਵੱਡੀਆਂ ਚੈਂਪੀਅਨਸ਼ਿਪਾਂ 14 ਤੇ 15 ਮਾਰਚ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੀ ਹੋਵੇਗੀ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅਗਲੀ ਕਬੱਡੀ ਪੌਣ ਦੇ ਲਈ 8 ਮਾਰਚ ਨੂੰ ਜਮਰੇੜੀ ਦੀ ਚੈਂਪੀਅਨਸ਼ਿਪ ਦਾ ਵੀ ਸੱਦਾ ਹੈ ਔਰ ਬੂਟੇ ਉਮਰੀਆਂ ਦੇ ਲਈ ਵੱਡਾ ਸਰਪ੍ਰਾਈਜ਼ ਕਿੱਥੇ ਹੋਊਗਾ ਆ ਭੂਤੀ ਵਾਲੇ ਦੇ ਵਿੱਚ ਹੋਣਾ ਮੇਰੇ ਮਿੱਤਰੋ ਸੱਚੇ ਪਾਤਸ਼ਾਹ ਮਿਹਰ ਕਰੇ ਹੋਣੇ ਆਇਆ ਲਾੜ ਜੋਲ ਕਹਿੰਦਾ ਵੀ ਆਪਾਂ ਮਾਨ ਸਨਮਾਨ ਵੱਡਾ ਕਰਾਂਗੇ ਅੱਛਾ ਸੌਰੀ ਜੋਗਾ ਸਰਪੰਚ ਭੁੱਤੀ ਵਾਲੇ ਵੱਲੋਂ ਵੱਡੇ ਮਾਨ ਸਰਮਾਨ ਬੁੱਟੇ ਉਰੀਆਣੇ ਦੇ ਲਈ ਹੋਣਗੇ ਬਹੁਤ ਬਹੁਤ ਧੰਮਾਦ ਹੈ ਲਓ ਸਾਹਮਣੇ ਇਸ ਵੇਲੇ ਅਮਿਤ ਤਨੌਰੀ ਪਾਉਂਦਾ ਰੇਡ ਫਰਿਆਦ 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 ਤੇ ਅਮਤ ਅਮਤ ਤੇ ਫਰਿਆਦ ਅਮਤ ਤੇ ਫਰਿਆਦ ਲੱਗੂ ਜੱਫਾ ਕਿ ਨਹੀਂ ਪਰ ਮੁੰਡਾ ਉਹ ਮੁੰਡਾ ਦਿੱਤੋ ਦੇ ਹੱਥੋਂ ਦੇ ਮੁੰਡਾ ਨਿਕਲ ਗਿਆ ਗਗਨ ਸੰਧੂ ਤੇ ਇਸ ਕਰਨ ਕਹਿੰਦੇ ਵੀ ਛਾਜੀ ਦੀਆਂ ਦੋ ਪੈ ਗਈਆਂ ਤੇ ਦੋਵਾਂ ਤੇ ਹਜ਼ਾਰ ਦੇਵਾਂਗੇ ਉਹ ਜਦੋਂ ਦੋ ਪੈ ਗਈਆਂ ਤੇ ਦੋਵਾਂ ਤੇ ਹਜ਼ਾਰ ਉਧਰ ਤੇ ਮੁਰਜੀ ਵਾਲਾ ਮੈਨੂੰ ਲੱਗਦਾ ਉਹ ਜਿਹੜੀ ਮੁਰਜੀ ਵਾਲਾ ਤੇ ਮੁਰਜੀ ਵਾਲਾ ਮੈਨੂੰ ਲੱਗਦਾ ਉਧਰ ਮੁਰਜੀ ਵਾਲਾ ਉਧਰ ਮੁਰਜੀ ਵਾਲਾ ਬੂਟੇ ਦੇ ਬੂਟੇ ਦੇ ਬੂਟੇ ਦੇ ਦੇ ਨਿਤ ਬੁਰਜੀ ਵਾਲਾ ਪੁਜਾਤਾ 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 ਆ ਆ ਆ ਆ ਆ ਸਵਾਦ ਆ ਆਹੀ ਕੁਝ ਚਾਹੁੰਦੇ ਸੀ ਆ ਦੇਖਣਾ ਕਿੰਨਾ ਭਾਉ ਰੋਲਾ ਪਾਉਂਦੇ ਜੀ ਉਹ ਸਵਾਦ ਆ ਗਿਆ ਕੇ ਨਹੀਂ ਫੇਰ ਉਹ ਸਵਾਦ ਸਵਾਦ ਆ ਗਿਆ 5000 ਦਸ਼ਮੇਸ਼ ਸਪੋਰਟਸ ਕਲੱਬ ਕਾਂਗੇ ਵੱਲੋਂ ਐ 5000 ਰੁਪਏ ਦੀਪਕ ਬੁਰਜੀ ਦੇ ਲਈ ਦਸ਼ਮੇਸ਼ ਸਪੋਰਟਸ ਕਲੱਬ ਕਾਂਗੇ ਵੱਲੋਂ ਆਹ ਜੱਗੂ ਜੱਗੂ ਤੇ ਜੱਗੂ ਜੱਗੂ ਤੇ ਜੱਗੂ ਪਰ ਯਾਰ ਪਲੀ ਇੱਕ ਮਿੰਟ ਮੈਚ ਰੋਕਿਓ ਮੈਚ ਰੋਕਿਓ ਇਹਨਾਂ ਨੂੰ ਪੁੱਛੋ ਯਾਰ ਖੜਾ ਕਰਦੇ ਕੀ ਵਿੱਚ ਮੈਂ ਨਾ ਲਊਗਾ ਹੁਣ ਕੋਈ ਬੇਇੱਜ਼ਤੀ ਨਾ ਫੀਲ ਕਰਿਓ ਮੇਰੀ ਬੇਇੱਜ਼ਤੀ ਹੈ ਭਾਈ ਜੀ ਇਧਰ ਮੇਰੇ ਹੱਥ ਵਾਂ ਯਾਰ ਫੁੱਟਬਾਲ ਬਾਅਦ ਚੋਂ ਘਰਾ ਲਓ ਮੈਂ ਜਿਹੜਾ ਚੋਟੀ ਦਾ ਚੱਲ ਜਾਂਦਾ ਤੁਸੀਂ ਫੁੱਟਬਾਲ 'ਚ ਜਿਹੜੇ ਬੈਠੇ ਹੋ ਭਾਈ ਗੁਰਵਿੰਦਰ ਇੱਥੇ ਹੀ ਰਹਿੰਦਾ ਮੇਰਾ ਭਰਾ ਕੋਈ ਵੀ ਬੰਦਾ ਯਾਰ ਮੇਰਾ ਵੀਰ ਵਣ ਕੇ ਫੇਰ ਨਾ ਆਖਿਓ ਵੀ ਬਾਹਰ ਫੜ ਕੇ ਬਾਹਰ ਕਰਦਾ ਆਹ ਦੁਨੀਆ ਯਾਰ ਸਵੇਰ ਤੋਂ ਲੈ ਕੇ ਬੈਠੀ ਹੈ ਠੰਡ ਦਾ ਮੌਸਮ ਹੈ ਕਬੱਡੀ ਵੇਖਣ ਆਏ ਇਹਨਾਂ ਨੂੰ ਕਬੱਡੀ ਦੇਖ ਲੈਣ ਦਿਓ ਯਾਰ ਪਲੀਜ਼ ਕਰਾਓ ਜੀ ਮੈਚ ਸ਼ੁਰੂ ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਇਧਰ ਫਿਰ ਕਹਿੰਦੇ ਸ਼ਾਜੀ ਹੈ ਗਗਨਦੇ ਜਸਕਰਨ ਕਹਿੰਦੇ ਪਹਿਲੀ 1000 ਦੀ ਚਾਰੇ ਕਹਿੰਦੇ ਪਿਆਰ ਦੀ ਅਮਰਤ ਵਰਗੇ ਉਹ ਬੂਟੇ ਬੜ ਗਏ ਪੱਟੇ ਮਾਰਣੇ ਮੇਰੇ ਮਿੱਤਰੋ ਆਹ ਸਕਰੀਨ ਬੋਰਡ ਤੇ ਭਿਆਨ ਮਾਰ ਰਹੀ ਹੈ ਤੇ ਦਿਲ ਧੱਕ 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 ਉਹ ਤੇ ਧੱਕ ਧੱਕ ਕਰ ਰਿਹਾ ਏ ਓ ਸ਼ਾਜੀ ਭੱਜ ਗਿਆ ਰਪਿੰਦਰભાઈ ਮੁੰਡਾ ਆ ਗਿਆ ਅੱਜ 19 ਤਰੀਕ ਹੈ ਤੇ ਜਿਹੜਾ ਜੱਫੀ ਕਹਿੰਦੇ ਹੁਣ ਜੱਫਾ ਲਾ ਦੂਗਾ ਜਸਵਿੰਦਰ ਮੱਘੋਂ ਸਰਪੰਚ ਜਿੱਤ ਗੱਲ ਆਲਾ ਕਹਿੰਦਾ 1900 ਦੇਵਾਂਗੇ 19 ਤਰੀਕ 1900 ਦਾ ਜੱਫਾ ਜਦੋਂ ਹੁਣ ਲੱਗ ਜੂ ਪਹਿਲਾ 1900 ਦੀ ਗੱਲ ਹੋਣੀ ਜਸਵਿੰਦਰ ਮੱਘੋਂ ਆ ਲੋ ਮੇਰੇ ਮਿੱਤਰੋ ਆਹ ਸਾਹਮਣੇ ਵੇਖਦਾ ਵੀ ਮਲੂਕ ਜੱਫੇਰ ਫਰਿਆਦ ਹੈ ਫਰਿਆਦ ਸਾਬ ਨੌਜਾਨਾ ਜਸਵਿੰਦਰ ਮੱਕੋ ਸਰਪੰਚ ਵੱਲੋਂ ਇਹ ਮਾਨ ਸਨਮਾਨ ਆਇਆ ਹੈ ਕਰਮਜੀਤ ਸਿੰਘ ਕਾਨਗਸ ਪੂਰੀਆ ਸੀਸ਼ਰ ਇੰਗਲੈਂਡ ਦੇ ਖੇਡ ਸੀਜ ਦਾ ਪਹਿਲੇ ਨੰਬਰ ਦਾ ਰੇਡਰ ਅਮਰੀਕ ਸਿਰੇ ਦਾ ਰੇਡਰ ਹੈ ਪਰ ਸਾਹਮਣੇ ਬਰਸਾਲਪੁਰੀਆ ਨੇ ਅੱਜ ਜੱਫੀਆਂ ਲਈ ਕਹਿੰਦੇ ਗੱਲਬਾਤ ਵੱਡੀ ਕਰ ਦੁੱਤੀ ਹੈ ਗੱਲਬਾਤ ਵੱਡੀ ਕਰ ਦੁੱਤੀ ਹੈ ਗੱਲਬਾਤ ਕਹਿੰਦਾ ਕੰਮ ਕਰ ਦੱਸ ਤੇਰਾ ਕੀ ਚੋਪਰਾ ਓਏ ਹੱਲਾ ਗੋਲਾ ਰੱਖੀ ਨਾ ਕਰਾ ਕੇ ਪੱਤਲੇ ਤੇ ਕੰਮ ਕਰ ਪਾਸੇ ਤੇਰਾ ਜੀ ਜੋਬਰਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਪੱਤਲੇ ਉਹ ਜੱਗੂ ਵੀ ਕਹਿੰਦੇ ਕਬੱਡੀ ਪੈ ਰਹੀ ਹੈ ਅੱਜ ਕਹਿੰਦੇ ਸਾਡੇ ਉਹ ਸਾਡੇ ਬਿਰਵਿੰਦਰ ਦੇ ਪਿੰਡ ਉਹ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ ਉਹ ਸਾਰਾ ਫਾਜ਼ਲਕਾ ਜਲਾਲਾਬਾਦ ਗੁਰੂ ਹਰਸਾਏ ਫਿਰੋਜ਼ਪੁਰ ਉਹ ਪ੍ਰਾਊਡ ਤੇ ਹੋਵੇਗਾ ਨੰਬਰ ਜੱਗੂ ਦਾ ਉਹ ਵੱਡੇ ਬਾਈ ਸ਼ਾਜੀ ਦਰਪਿਆ ਸ਼ਾਜੀ ਫੇਰ ਤੁਰ ਪਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਸ਼ਾਜੀ ਸ਼ੰਕਰ ਸੰਧੂ ਜੀ ਮੇਰੇ ਨਾਲ ਆ ਕੇ ਗਰਾਊਂਡ ਦੇ ਵਿੱਚ ਜਰੂਰ ਸੰਪਰਕ ਕਰ ਲੈਣਾ ਸ਼ੰਕਰ ਸੰਧੂ ਜੀ ਯੂਐਸਏ ਵਾਲੇ ਉਹਨਾਂ ਦਾ ਬਹੁਤ ਬਹੁਤ ਧੰਮਵਾਦ ਹੈ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਉਧਰ ਕਾਕਾ ਵੀ ਕਹਿੰਦੇ ਯੂਕੇ ਦੇ ਵਿੱਚ ਬੈਠਾ ਆਨੰਦ ਮਾਣਦਾ ਵੀ ਪਿੰਡ ਦਾ ਮੇਲਾ ਵੱਡਾ ਹੋ ਗਿਆ ਆਹ ਸਾਹਮਣੇ ਸੱਚੇ ਪਾਤਸ਼ਾਹ ਦੀ ਮੇਰ ਹੈ ਸ਼ਾਜੀ ਦਾਜੀ ਨੂੰ ਕਹਿੰਦੇ ਫੋਰਚੂਨਰ ਗੱਡੀ ਦਾ ਮਾਨ ਸਨਮਾਨ ਪਿਛਲੇ ਦਿਨੀ ਬਖਸ਼ਿਆ ਗਿਆ ਪਿੰਡ ਦੇ ਮੇਲੇ ਤੇ ਕਹਿੰਦਾ ਬਾਈ ਕੋਈ ਸਮਾਂ ਸੀ ਮੱਝਾਂ ਝਾਰਦੇ ਹੁੰਦੇ ਸੀਗੇ ਤੇ ਸੋਚਿਆ ਹੀ ਨਹੀਂ ਸੀਗਾ ਯਾਰ ਵੀ ਸਾਈਕਲ ਵੀ ਲੈ ਲਾਂਗੇ ਅੱਜ ਫੋਰਚੂਨਰ ਅੱਜ ਹਾਰਲੇ ਅੱਜ ਵੱਡੇ ਵੱਡੇ ਮਾਨ ਸਨਮਾਨ ਏ ਅੱਲਾ ਤਾਲਾ ਦੀ ਮਿਹਰ ਹੈ ਅੱਲਾ ਤਾਲਾ ਦੀ ਮਿਹਰ ਹੈ ਉਹਦੀ ਮਿਹਰ ਦੇ ਨਾਲ ਸਾਰਾ ਕੁਝ ਹੁੰਦਾ ਹੈ ਉਹਦੀ ਬਖਸ਼ਿਸ਼ ਦੇ ਨਾਲ ਮੇਰੇ ਵੀਰੋ ਸਾਰਾ ਕੁਝ ਹੁੰਦਾ ਹੈ ਉਹਦੀ ਕਿਰਪਾ ਦੇ ਨਾਲ ਕਹਿੰਦੇ ਸਾਰਾ ਕੁਝ ਹੁੰਦਾ ਹੈ ਉਹਦੀ ਮਰਜ਼ੀ ਦੇ ਨਾਲ ਸਾਰਾ ਕੁਝ ਹੁੰਦਾ ਆਹ ਰੇਡ ਪੈ ਰਹੀ ਹੈ ਉਧਰ ਕਹਿੰਦੇ ਗਜੜ ਦੇ ਜਸਕਰਨ ਨੇ ਸ਼ਾਜੀ ਦਾ 1000 ਪੁਆਇੰਟ ਦਾ ਕਰਤਾ ਰਾਣੀ 1000 ਲੈ ਜੀਦਾ ਜੁਨ ਆਹ ਸ਼ਾਜੀ ਦਾ ਗਜੜ ਤੇ ਜਸਕਰਨ ਨੇ ਅਮਰੀਕ ਉਧਰ 50000 675 ਦਰਸ਼ਕ ਕਬੱਡੀ 365 ਦੇ ਜੁੜੇ ਨੇ ਤੇ ਬਾਕੀਆਂ ਦੇ ਪਤਾ ਨਹੀਂ ਕਿੰਨੇ ਜੁੜੇ ਹੋ ਇਹ ਗੱਲ ਕਿਤੇ ਉੱਤੇ ਚਲ ਗਈ ਉਹ ਗੱਲ ਲੱਖ ਤੋਂ ਉੱਤੇ ਚਲ ਗਈ ਹੈ ਉਹ ਵੀ ਗੁਰਵਿੰਦਰਾ ਮੁਬਾਰਕਾ ਬੱਲਾ ਬੋਈ ਕਹਿੰਦਾ ਨਾ ਲਾੜ ਹੁਣੀ ਬੱਲੀ ਹੁਣੀ ਕਹਿੰਦੇ ਵੀ ਸਾਡੇ ਵਾਲੇ ਨੂੰ ਮੁਬਾਰਕਾ ਦੇ ਦਿਓ ਕਿਉਂਕਿ ਸਾਡੇ ਵਾਲਾ ਸਾਡੇ ਵਾਲਾ ਆਖਿਆ ਕਰੇਗੀ ਉਹ ਤੇ ਨਾਲ ਆਣਵੇ ਉਹ ਦਿਨ ਆਗੇ ਇੱਧਰ ਕਿਹਨੇ ਕਬੱਡੀ ਪੈ ਰਹੀ ਹੈ ਉਧਰ ਕਿਹਨੇ ਟੀਮੇ ਵਾਲਿਆ ਮਾੜਾ ਜਿੰਦਗੀ ਦਾ ਚੋਟੀ ਦਾ ਮੇਲਾ ਚੱਲਦਾ ਰਪਿੰਦਰ ਹੁਣ ਪੁੱਛ ਗਿਆ ਆਪ ਦੀ ਆਵਾਜ਼ ਜੀ ਚ ਆਇਆ ਸਵਾਲ ਸਾਡੇ 13 14 ਨੰਬਰ ਨੇ ਸਾਡੇ 13 14 ਨੰਬਰ ਨੇ ਪਲੀਜ਼ ਜਰਾ ਲੁਕੋਇਆ ਜਿਹਨੇ ਸੀ ਮੜਾ ਜਾ ਦੇਖੋਗਾ ਰਾਣੇ ਬਈ ਪਾਸੇ ਲੱਕੇ ਜਾਇਓ ਸਾਜੀ ਦੇ ਰਾਣੇ ਵੀ ਰਾਣੇ ਦੂਜੇ ਪਾਸੇ ਨੂੰ ਜਿੱਧਰ ਤੇਰੀ ਸੱਜੀ ਬਾ ਆ ਜਾ ਰਾਣਾ ਤੇ ਰਾਣਾ ਹੈ ਭਾਫਾ ਨਿਕਲਦੀਆਂ ਭਾਫਾ ਹੈ ਆਉਂਦਾ ਸਵਾਦ ਫਿਰ ਫਾਜਲਕਾਰਿਓ ਆਹ ਕਾਂਗਾ ਕਾਂਗਾ ਹੋਈ ਪਈ ਐ ਆਹ ਬਾਪੂ ਚੰਨਣ ਸਿੰਘੋਂ ਦੇ ਮੇਲੇ ਤੇ ਅੱਜ ਬੱਲੇ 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 ਜੱਗੂ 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 ਸੈਦੋਂ ਵਾਲੀਆ ਸੈਦੋਂ ਵਾਲੀਆ ਸੈਕੋ ਵਾਲੀਆ ਮਸ਼ਹੂਰ ਪਰ ਇਹ ਕਬੱਡੀ ਦਾ ਰੈਂਬੋ ਪਰ ਰੈਂਬੋ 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 ਹਾਕਮਾਲ ਹਾਕਮਾਲ ਪਿੰਡ ਇਹ ਟਿੱਬਿਆਂ ਦਾ ਪੁੱਤ ਹੈ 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 ਇਹ ਹਾਕਮ ਵਾਲੀਆ ਰੈਂਬੋ ਹੈ ਗगन ਗगन ਵੀ ਭੱਜ ਕੇ ਆਇਆ ਹੈ ਮੈਚ ਸਮਾਪਤ 11:30 ਬਰਸਾਲਪੁਰ ਦਾ ਸ਼ਕਰਪੁਰ ਕੋਈ ਬੱਚਾ ਆਪਣਾ ਹੀ ਆ ਕੋਈ ਗੱਲ ਨਹੀਂ ਜਦੋਂ ਆਪਣੇ ਮੇਲੇ ਤੇ ਆ ਕਿਸੇ ਦਾ ਨਹੀਂ ਆਪਣੇ ਹੀ ਆ ਸਾਰੇ ਜਦੋਂ ਆਪਣੇ ਮੇਲੇ ਤੇ ਆਏ ਆ ਨਾ ਕੋਈ ਗੱਲ ਨਹੀਂ ਪੁੱਤਰਾ